ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਸ਼ਾਮ ਦਾ ਹੋ ਗਿਆ ਅੱਜ। ਬਸ ਜਿੱਦੇ ਇਹਨਾਂ ਨੂੰ ਛੁੱਟੀ ਹੁੰਦੀ ਆ ਉਹਦੇ ਨਹੀਂ ਇਹ, ਇੱਧਰ ਦੇਖੋ ਸਿਮਰਨ, ਇੱਧਰ ਝਾਕ, ਉਹਦੇ ਨਹੀਂ ਇਹਨਾਂ ਨੇ ਰਜਾਈਆਂ ਚੋਂ ਨਿਕਲਣਾ। ਤੇ ਇੱਕ ਇੱਧਰ ਹੁਣ ਨਹਾ ਕੇ ਆਈ ਆ ਹਜੇ। ਮੈਂ ਸਵੇਰ ਦੀ ਕਹੀ ਜਾਨੀ ਆ ਮੇਰੇ ਨਾਲ ਬਲੌਗ ਮੈਨੂੰ ਬਣਵਾ ਦਿਓ ਤੇ ਆਪਾਂ ਕਿਤੇ ਚੱਲਦੇ ਆਂ ਬਾਹਰ, ਛੁੱਟੀ ਆ ਤੁਹਾਨੂੰ, ਤੇ ਮੈਂ ਵੀਡੀਓ ਬਣਾ ਲਿਆਉਂਗੀ, ਮੈਂ ਬਲੌਗ ਪਾਉਣਾ। ਕੋਈ ਮੇਰੇ ਆਖੇ ਨਹੀਂ ਲੱਗਦਾ। ਤੇ ਫਿਰ ਮੈਂ ਹੁਣ ਬੈਠੀ ਬੈਠੀ ਨੇ ਚੱਲ ਸੋਹਣਾ ਕੰਮ ਵੀ ਕਰ ਲਿਆ ਇੱਕ, ਹੈ ਨਾ। ਦੱਸਦੇ ਆਪਾਂ, ਮੈਂ ਤੁਹਾਨੂੰ ਬਾਏ ਬੈਠ, ਆਵਾਜ਼ ਘੱਟ ਕਰ ਲਓ ਫਿਰ, ਫੋਨ ਦੀ ਆਵਾਜ਼ ਬਹੁਤ ਜ਼ਿਆਦਾ ਆਉਂਦੀ ਹੈ। ਲੋ ਜੀ, ਆਪਾਂ ਕਰਦੇ ਹਾਂ ਤੁਹਾਡੇ ਨਾਲ ਗੱਲਾਂ ਬਾਤਾਂ ਵੀ ਮੈਂ ਇਹਨਾਂ ਨੂੰ ਆ ਫੋਨ ਖਹਿੜਾ ਛੱਡਣ ਤਾਂ ਫੇਰ ਹੀ ਮੇਰੇ ਨਾਲ ਕਿਸੇ ਪਾਸੇ ਤੁਰਨ ਤੇ ਜਾਂ ਮੈਨੂੰ ਬਲੌਗ ਬਣਾ ਕੇ ਦੇਣ, ਮੇਰੀ ਹੈਲਪ ਕਰਨ, ਹੈ ਨਾ। ਮੈਂ ਤਾਂ ਉਹ ਕੱਲ ਤੁਹਾਨੂੰ ਦਿਖਾਇਆ ਸੀਗਾ, ਮੇਰਾ ਸਟੈਂਡ ਵੀ ਟੁੱਟਿਆ ਪਿਆ ਸੀਗਾ। ਤੇ ਫਿਰ ਚੱਲ ਕੁਦਰਤੀ ਕਿਸੇ ਭੈਣ ਦਾ ਮੈਨੂੰ ਫੋਨ ਆ ਗਿਆ, ਹੈ ਨਾ, ਵੀ ਉਹਨਾਂ ਨੇ ਵੀ ਇੱਕ ਦੋ ਵੀਡੀਓ ਸ਼ਾਰਟ ਪਾਈਆਂ ਤੇ ਉਹਨਾਂ ਨੂੰ ਜਿੱਦਾਂ ਵੀ ਗ੍ਰੀਨ ਸਕਰੀਨ ਲਾਉਣੀ, ਜਿੱਦਾਂ ਆਪਾਂ ਉਹ ਸਾਊਂਡ ਲਾ ਲੈਂਦੇ ਆ ਸਾਹਮਣੇ ਫੋਟੋ ਕਰਕੇ ਆਪਦੀ, ਹੈ ਨਾ, ਵੀ ਗਾਣੇ ਤੇ, ਉਵੇਂ ਵੀ ਨਹੀਂ ਸੀ ਉਹਨਾਂ ਨੂੰ ਆਉਂਦਾ। ਮੈਂ ਆਖਿਆ ਵੀ ਜਿੰਨੀ ਕੁ ਮੈਨੂੰ ਜਾਣਕਾਰੀ ਹੈਗੀ ਆ ਵੀ ਉਨੀ ਕੁ ਮੈਂ ਤੁਹਾਨੂੰ ਦੱਸ ਦੂੰਗੀ, ਹੈ ਨਾ। ਮੈਂ ਕਿਹਾ ਵੀ ਮੈਨੂੰ ਗ੍ਰੀਨ ਸਕਰੀਨ ਲਾਉਣੀ ਆਉਂਦੀ ਆ, ਉਹ ਬਲੌਗ ਨਹੀਂ ਪਾਉਂਦੇ। ਤੇ ਉਹ ਕਹਿੰਦੇ ਵੀ ਸ਼ਾਰਟ ਵੀਡੀਓ ਵੀ ਮੈਂ ਵੀ ਪਾਉਣੀ ਆ ਤੇ ਮੈਨੂੰ ਦੱਸ ਦੇ। ਮੈਂ ਹੁਣ ਉਹਨੂੰ ਇਹ ਦੱਸ ਕੇ ਹਟੀ ਸੀ ਵੀ ਗ੍ਰੀਨ ਸਕਰੀਨ ਇਦਾਂ ਲਾਈਦੀ ਆ, ਐਵੇਂ ਫੋਟੋ ਛੋਟੀ ਕਰਕੇ ਤੇ ਉਹਦੇ ਉੱਪਰ ਵੀ ਲਿਖ ਦਈਦਾ ਇਦਾਂ। ਤੇ ਪਰ ਮੈਨੂੰ ਲੱਗਦਾ ਸਿਮਰਨ ਨੇ ਵੀਡੀਓ ਦੇ ਉੱਤੇ ਲਿਖਿਆ ਤਾਂ ਕੁਝ ਵੀ ਨਹੀਂ ਹੈ ਨਾ, ਉਹੀ ਪਾਈਆਂ ਛੱਡ, ਹਾਂ ਵੀ ਉਹੀ ਪਾ ਪਾ ਕੇ ਉਹਨੇ ਵੀਡੀਓ ਤੇ ਛੱਡ ਕੇ ਫਿਰ ਮੈਨੂੰ ਚੈੱਕ ਕਰਾਉਂਦੀ ਆ ਹਰ 2-3 ਮਿੰਟ ਬਾਅਦ ਵੀਡੀਓ ਪਾ ਕੇ। ਤੇ ਮੈਨੂੰ ਇੱਕ ਗੱਲ ਤੋਂ ਹਾਸਾ ਵੀ ਆਵੇ, ਮੈਂ ਆਖਿਆ ਵੀ ਉਹੀ ਗੱਲ ਪੁਰਾਣੇ ਦਿਨਾਂ ਦੀ ਯਾਦ ਵਾਲੀ ਹੈ ਨਾ, ਵੀ ਅੱਗੇ ਆਪਾਂ ਕਿਸੇ ਨੂੰ ਕਹਿੰਦੇ ਸੀ ਵੀ ਕੁੜੇ ਤੈਨੂੰ ਤਾਣੀ ਆਉਂਦੀ ਆ, ਸਾਡੀਆਂ ਕੁੜੀਆਂ ਨੂੰ ਵੀ ਤਾਣੀ ਸਿਖਾ ਦੇ, ਜਾਂ ਤੈਨੂੰ ਕੋਈ ਕੋਟੀ ਸਵਾਟਰ ਬੁਣਨੀ ਆਉਂਦੀ ਆ ਉਹ ਸਿਖਾ ਦੇ। ਤੇ ਹੁਣ ਸਿੱਖਦੇ ਆ ਆਪਾਂ ਵੀ YouTube ਤੇ ਸ਼ਾਰਟ ਵੀਡੀਓ ਕਿਵੇਂ ਪਾਉਣੀ ਆ, ਬਲੌਗ ਕਿਵੇਂ ਬਣਾਉਣਾ, ਬਲੌਗ ਨੂੰ ਐਡੀਟਿੰਗ ਕਿਵੇਂ ਕਰਨੀ ਆ, ਤੇ ਵਾਚ ਟਾਈਮ ਕਿਵੇਂ ਵਧੂਗਾ, ਵਿਊ ਕਿਵੇਂ ਵਧਣਗੇ, ਹੈ ਨਾ। ਹੁਣ ਆਪਾਂ ਇਹ ਚੀਜ਼ ਦੇਖਦੇ ਆ। ਤੇ ਚਲੋ, ਕਿਉਂ ਉਹ ਭੈਣ ਦਾ ਵੀ ਸਵਾਲ ਇਹੀ ਸੀਗਾ ਮੈਨੂੰ, ਉਹ ਕਹਿੰਦੀ ਵੀ ਮੈਨੂੰ ਵੀ ਥੋੜਾ ਨਾ, ਮੈਂ ਦੇਖਦੀ ਬਹੁਤ ਰਹਿੰਦੀ ਹਾਂ, ਮੈਨੂੰ ਵਧੀਆ ਲੱਗਦੀਆਂ ਸ਼ਾਰਟ ਵੀਡੀਓ ਦੇਖਦੀ ਆ, ਬਲੌਗ ਵੀ ਮੈਂ ਬਹੁਤ ਜ਼ਿਆਦਾ ਲੋਕਾਂ ਦੇ ਦੇਖਦੀ ਆ, ਉਹ ਬਲੌਗ ਦੇਖਦੀ ਆ ਆਪਣਾ ਉਹ ਜਵੰਦਾ ਬੁਟੀਕ ਵਾਲੀ ਗੁਰਮੀਤ ਭੈਣ, ਉਹਦਾ ਵੀ ਬਲੌਗ ਦੇਖਦੀ ਆ ਉਹ। ਤੇ ਦੂਜੇ ਨੰਬਰ ਤੇ ਹਰਦੀਪ ਧਾਲੀਵਾਲ ਦੀਆਂ ਸ਼ਾਰਟ ਵੀਡੀਓ ਉਹ ਦੇਖਦੀ ਆ ਉਹ। ਤੇ ਉਹ ਭੈਣ ਕਹਿੰਦੀ ਸੀ, ਕਹਿੰਦੀ ਮੈਂ ਕਾਫੀ ਜਣਿਆਂ ਦੇ ਬਲੌਗ ਦੇਖਦੀ ਵੀ ਮੈਨੂੰ ਵਧੀਆ ਲੱਗਦਾ ਥੋੜਾ ਜਿਹਾ, ਹੈ ਨਾ। ਤੇ ਇੱਕ ਆਏ ਆ ਹੁਣ ਸਾਰੇ ਜਣੇ ਵੀ ਕੱਲੇ ਕੱਲੇ ਆ, ਬੱਚੇ ਆ, ਦੇਖ ਲਓ ਹੁਣ ਕੋਲੇ ਬੈਠੀਆਂ ਮੇਰੇ ਦੋਨੇ ਜਣੀਆਂ ਤੇ ਪਰ ਮੇਰੀ ਕਿਸੇ ਗੱਲ 'ਚ ਕੋਈ ਧਿਆਨ ਨਹੀਂ ਇਹਨਾਂ ਦਾ, ਇਹ ਆਪਦੇ ਫੋਨ ਤੇ। ਰਾਤ ਨੂੰ ਵੀ 12 ਵੱਜ ਜਾਂਦੇ, ਮੈਂ ਕਹਿੰਦੀ ਥੱਕ ਜਾਂਦੀ, ਫੋਨ ਰੱਖ ਦੋ ਸੌਂ ਜਾਈਏ, ਫੋਨ ਰੱਖ ਦੋ ਸੌਂ ਜਾਈਏ। ਕੱਲ ਛੁੱਟੀ ਬਸ, ਜਿੱਦੇ ਛੁੱਟੀ ਆ ਉਹਦੇ ਤਾਂ ਸਾਨੂੰ 2 ਵੱਜ ਜਾਂਦੇ ਆ ਸੌਣ ਲੱਗੀਆਂ ਨੂੰ ਰਾਤ ਨੂੰ। ਫਿਰ ਇਹਨਾਂ ਨੇ ਫੋਨ ਤੇ ਦੇਖੀ ਜਾਣਾ, ਕਿਤੇ ਇੰਸਟਾਗ੍ਰਾਮ ਦੇਖ ਲਿਆ। ਮੈਨੂੰ ਹਜੇ ਇੰਸਟਾਗ੍ਰਾਮ ਬਾਰੇ ਬਾਹਲੀ ਵੀ ਹੈ ਨੀ ਗੀ ਜਾਣਕਾਰੀ। ਵੈਸੇ ਮੈਂ ਵੀ ਉੱਥੇ ਬਣਾਇਆ ਹੋਇਆ ਚੈਨਲ, ਮੇਰਾ ਹੈਗਾ ਗਿੱਲ ਫੈਮਿਲੀ 7191 ਮੇਰਾ ਹੈਗਾ। ਉਹ ਤੇ ਮੈਂ ਪਾਈਆਂ ਸੀਗੀਆਂ 2 ਕੁ ਦਿਨ, ਇੱਕ ਦੋ ਕਮੇਡੀ ਵੀਡੀਓ ਬਣਾ ਕੇ ਪਾਈ ਆ ਤੇ ਦੋ ਕੁ ਪਾਈਆਂ ਸੀਗੀਆਂ ਮੈਂ। ਫਿਰ ਬਾਅਦ ਚੋਂ ਮੈਨੂੰ ਵੀ ਬਾਹਲੀ ਜਾਣਕਾਰੀ ਹੈ ਨਹੀਂ ਕਰਕੇ ਫਿਰ ਮੈਂ ਪਾਈਆਂ ਨਹੀਂ ਆ। ਤੇ ਮੈਂ ਤਾਂ ਬਸ ਇਸੇ ਮੈਂ ਆਪਦੇ ਬਲੌਗ ਪਾਉਂਦੀ ਹੁੰਦੀ ਆ, ਜਿਹੜੇ ਚੈਨਲ ਤੇ ਵੀ ਪਾਉਂਦੀ ਆ, ਹੈਨਾ। ਤੇ ਹੋਰ ਆਪਾਂ ਇਹੀ ਮੈਂ ਗੱਲ ਕਰਦੀ ਸੀ ਕਿ ਤੁਹਾਡੇ ਨਾਲ, ਜੋ ਭੈਣ ਕਹਿੰਦੀ ਵੀ ਮੈਂ ਇਕੱਲੀ ਵੀ ਕੋਈ ਨਹੀਂ ਹੁੰਦਾ ਹੈ ਨਾ ਗੱਲਬਾਤ ਕਰਨਾ, ਬੱਚੇ ਅੱਜ ਕੱਲ ਉਹ ਵੀ ਇੱਥੇ ਹੀ ਆ ਭੈਣ, ਕੈਨੇਡਾ 'ਚ ਹੀ ਆ, ਵੀ ਬੱਚੇ ਕੰਮਾਂ ਤੇ ਚਲੇ ਜਾਂਦੇ ਆ, ਇਕੱਲੇ ਘਰੇ ਕੀ ਕਰੇ ਬੰਦਾ ਸ਼ਾਰਟ ਵੀਡੀਓ ਦੇਖ ਦੇਖ ਕੇ। ਫਿਰ ਆਏ ਆ ਕਿਸੇ ਤੋਂ ਆਪਾਂ ਨੂੰ ਜੀ ਕਰਦਾ ਹੁੰਦਾ ਵੀ ਆਪਾਂ ਕੋਈ ਚੀਜ਼, ਕਿਸੇ ਦਾ ਗਾਣਾ ਵਧੀਆ ਲੱਗਦਾ ਹੁੰਦਾ, ਕਿਸੇ ਦੀ ਗੱਲਬਾਤ ਆਪਾਂ ਨੂੰ ਵਧੀਆ ਲੱਗਦੀ ਹੁੰਦੀ, ਉਹਦੇ ਤੇ ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਆਪਾਂ ਵੀ ਇਸ ਚੀਜ਼ ਤੇ ਵੀ ਬਣਾਈਏ ਕੋਈ, ਹੈ ਨਾ, ਛੋਟੀ ਮੋਟੀ ਵੀਡੀਓ। ਉਹਨੇ ਫਿਰ ਤਾਂ ਕਰਕੇ ਮੈਂ ਕਿਹਾ ਤੈਨੂੰ ਜਿਹੜੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤੂੰ ਇਦਾਂ ਕਰਕੇ ਉਹਦੇ ਤੇ ਗ੍ਰੀਨ ਸਕਰੀਨ ਵੀ ਆਪਦੀ ਲਾ ਕੇ ਤੇ ਆਪਦੇ ਚੈਨਲ ਤੇ ਉਹਨੂੰ ਅਪਲੋਡ ਕਰ ਦਿਆ ਕਰ। ਅੱਜ ਉਹਨੂੰ ਹੁਣੇ ਇਹੀ ਦੱਸ ਕੇ ਹਟੀ ਸੀ, ਉਹਨੇ ਫਿਰ ਭੈਣ ਨੇ ਪਾਈਆਂ ਵਿੱਚੋਂ ਹੈਗੇ ਕੁਛ ਕੁ ਇੱਕ ਦੋ ਤਾਂ ਸਹੀ ਆ, ਮੈਨੂੰ ਪਤਾ ਉਹਨੇ ਟਾਈਟਲ ਨਹੀਂ ਹਜੇ ਕੁਛ ਵੀ ਉੱਪਰ ਲਿਖਿਆ ਨਹੀਂ ਹੈਗਾ, ਜਿੱਦਾਂ ਆਪਾਂ ਕੋਈ ਗੁਰਬਾਣੀ ਵਾਲੀ ਲਾਉਂਦੇ ਆ ਤਾਂ ਉਹਦੇ ਤੇ ਚੱਲ ਹੋਰ ਨਹੀਂ ਬਾਹਲਾ ਕੁਛ ਲਿਖਣਾ ਆਉਂਦਾ ਤਾਂ viral video ਤੇ ਬਾਅਦ ਚੋਂ wahguru ਜੀ ਲਿਖ ਕੇ, ਹੈ ਨਾ, ਪਾ ਦਿਓ। ਤੇ ਉਹਨਾਂ ਨੇ ਉਦਾਂ ਹੀ ਸਿੱਧੀਆਂ ਹੀ ਪਾਈਆਂ ਹੈਗੀਆਂ। ਤੇ ਚਲੋ ਜੀ, ਟਾਈਮ ਹੋ ਗਿਆ ਸ਼ਾਮ ਦਾ। ਮੈਂ ਆਈ ਬਸ ਹੁਣ ਅਸੀਂ ਬੈਠੀਆਂ ਆਈ ਗੱਲਾਂ ਕਰੀ ਜਾਂਦੀਆਂ ਸੀਗੀਆਂ ਮੈਂ ਤੇ ਸਿਮਰਨ। ਮੈਂ ਆਖਿਆ ਵੀ ਅੱਗੇ ਟਾਈਮ ਹੋਰ ਸੀਗੇ ਤੇ ਹੁਣ ਟਾਈਮ ਹੋਰ ਆ। ਸਾਨੂੰ ਤਾਂ ਪਤਾ ਕਿਉਂ ਅਸੀਂ ਹੈਗੇ ਆ 80 81 ਦੇ ਜੰਮੇ ਪਲੇ ਆ, ਹੈ ਨਾ, ਸਾਨੂੰ ਤਾਂ ਵੀ ਉਹ ਚੀਜ਼ਾਂ ਬਾਰੇ ਪਤਾ ਹੈਗਾ। ਜਿਹੜੇ 2000 ਤੋਂ ਪਹਿਲੇ ਪਹਿਲੇ ਹੈਗੇ ਆ, 93 94 ਤੱਕ ਜਿਨ੍ਹਾਂ ਦਾ ਬਰਥ ਹੋਇਆ, ਉਹਨਾਂ ਨੂੰ ਤਾਂ ਪਿਛਲੀਆਂ ਗੱਲਾਂ ਸਾਰੀਆਂ ਯਾਦ ਹੋਣਗੀਆਂ ਵੀ ਫਲਾਣੇ ਟਾਈਮ 'ਚ, ਪਿਛਲੇ ਟਾਈਮ 'ਚ ਆਹ ਚੀਜ਼ ਹੁੰਦੀ ਸੀ, ਆਹ ਹੁੰਦੀ ਸੀ, ਹੈ ਨਾ।
ਇਹਨਾਂ ਨੂੰ ਹੁਣ ਇਹ ਫੋਨਾਂ 'ਚ ਹੀ ਜੰਮੇ ਪਲੇ ਆ ਤੇ ਫੋਨਾਂ ਦਾ ਹੀ ਇਹਨਾਂ ਨੂੰ ਪਤਾ ਹੈ, ਹੋਰ ਇਹਨਾਂ ਨੂੰ ਨਹੀਂ ਹੁਣ। ਪਰ ਹਜੇ ਅੱਗੇ ਨਾਲੋਂ ਹੁਣ ਮੈਂ ਤਾਂ ਇਹਨਾਂ ਨੂੰ ਦੇਖਦੀ ਹੁੰਦੀ ਆ ਵੀ ਬਹੁਤ ਇੱਥੇ ਸੁਧਾਰ ਹੋਇਆ। ਜਿੱਦਾਂ ਇਹ ਜਦੋਂ 10ਵੀਂ ਚ ਸੀ, ਪਲੱਸ 2 ਚ ਸੀ, ਇਹ ਇਕੱਠੀਆਂ ਹੀ ਪੜ੍ਹੀਆਂ ਤੇ ਜ਼ਿਆਦਾਤਰ ਜਿੱਦਾਂ ਵੀ ਇੱਕੋ ਜਗ੍ਹਾ ਹੀ ਰਹੀਆਂ ਹੈ ਨਾ। ਤੇ ਫੋਨ ਇਹਨਾਂ ਦੇ ਮਸਾਂ ਰਾਤ ਨੂੰ ਫੜ ਫੜ ਕੇ ਰੱਖਣੇ ਵੀ ਬੱਸ ਕਰੋ ਹੁਣ, ਬਹੁਤ ਹਨੇਰਾ ਹੋ ਗਿਆ। ਤੇ ਹੁਣ ਚੱਲ ਇਹਨਾਂ ਦੀ ਮਰਜ਼ੀ ਆ ਆਪਦਾ ਜਿਵੇਂ ਮਰਜ਼ੀ, ਇਹਨਾਂ ਨੂੰ ਵੀ ਪਤਾ ਹੀ ਹੈ ਵੀ ਸਵੇਰੇ ਕੰਮ ਤੇ ਜਾਣਾ। ਹੁਣ ਮੇਰੇ ਵੱਲੋਂ ਚੱਕੀ ਰੱਖਣ ਨਾ ਚੱਕੀ ਰੱਖਣ, ਇਹਨਾਂ ਨੂੰ ਵੀ ਪਤਾ ਸਵੇਰੇ ਕੰਮ ਤੇ ਜਾਣਾ, ਤੇ ਆਪੇ ਰੱਖ ਕੇ ਸੌਣਗੀਆਂ ਜਾਂ ਸਵੇਰੇ ਜਿਵੇਂ ਮਰਜ਼ੀ ਉੱਠਣਗੀਆਂ ਤਾਂ ਸਹੀ। ਇੱਕ ਹੋਰ ਸੀਗਾ ਮੈਨੂੰ ਆਪਣੇ ਹੁਣ ਆਹ ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋ ਰਹੀ ਆ, ਪਾਉਂਦੇ ਆ ਸਾਰੇ YouTube ਤੇ ਤਕਰੀਬਨ, ਮੈਂ ਕਈਆਂ ਦਾ ਹੀ ਦੇਖਿਆ ਵੀ ਜਿਹੜੇ 2000 ਤੋਂ ਪਹਿਲੀ ਦਹਾਕੇ ਦੀ ਆ ਵੀਡੀਓ ਵੀ ਕਿਹਨੂੰ ਕਿਹਨੂੰ ਵੀ ਆਹ ਵਾਲੇ ਵੀ ਜ਼ਿਆਦਾ ਟਾਈਮ ਉਹਦੇ 'ਚ ਜਿਹੜੀ ਗੁਰਬਾਣੀ ਲੱਗੀ ਆ ਹੈ ਨਾ। ਮੈਂ ਕੱਲ ਵੀ YouTube ਤੇ ਉਹ ਬਹੁਤ ਲੱਭਦੀ ਰਹੀ। ਮੈਂ ਕਿਹਾ ਵੀ ਉਵੇਂ ਦੀ ਆਵਾਜ਼ ਵਾਲਾ ਜਪਜੀ ਸਾਹਿਬ ਦਾ ਪਾਠ, ਜਿਹਦੇ ਵਿੱਚ ਤੁਸੀਂ ਵੀ ਦੇਖਿਆ ਹੋਣਾ ਤਿੰਨ ਚਾਰ ਖੁਰਨੀ ਤੇ ਬੱਕਰੀਆਂ ਖੜੀਆਂ, ਮੁਰਗੇ ਮੁਰਗੀਆਂ ਫਿਰਦੇ ਹੈ ਨਾ। ਵਾਕਈ ਵੀ ਉਹ ਟਾਈਮ ਉਹੀ ਸੀਗਾ। ਮੈਂ ਆਪਦੇ ਅੱਖੀਂ ਉਹ ਚੀਜ਼ ਦੇਖੀ ਆ ਵੀ ਜਿੱਦਾਂ ਸਾਡੇ ਇੱਕ ਉੱਥੇ ਸੀਗਾ ਪਿੰਡ ਘਰ, ਉਹਨਾਂ ਦੇ ਸੇਮ ਇਦਾਂ ਹੀ ਡਿੱਟੋ ਕੱਚੀਆਂ ਖੁਰਨੀਆਂ ਸੀ, ਕੱਚੀਆਂ ਹੀ ਕੰਧਾਂ ਸੀ, ਤੇ ਇਦਾਂ ਹੀ ਉਹਨਾਂ ਦੇ ਬਹੁਤ ਸਾਰੀਆਂ ਮੁਰਗੀਆਂ ਮੁਰਗੇ ਰੱਖੇ ਹੋਏ ਹੁੰਦੇ ਸੀਗੇ। ਤੇ ਅਸੀਂ ਉਹਨਾਂ ਦੇ ਘਰੇ ਨਾ ਤਾਣੀ ਸਿੱਖੀ ਸੀਗੀ ਬੁਣਨੀ ਖੇਸ, ਤੇ ਅਸੀਂ ਉੱਥੇ ਜਾਣਾ ਹੈ ਨਾ, ਤੇ ਸਾਡੇ ਨਹੀਂ ਹੈਗੀਆਂ ਸੀਗੇ ਮੁਰਗੇ ਮੁਰਗੀਆਂ ਨਹੀਂ ਸੀ ਸਾਡੇ ਸ਼ੁਰੂ ਤੋਂ ਹੀ, ਨਾ ਕੁੱਤਾ ਰੱਖਦੇ ਸੀ ਨਾ ਮੁਰਗੇ ਮੁਰਗੀਆਂ ਸਾਡੇ ਘਰੇ ਨਹੀਂ ਸੀਗੇ। ਤੇ ਸਾਨੂੰ ਉਹਨਾਂ ਦੇ ਘਰੇ ਜਾ ਕੇ ਨਾ ਵੀ ਥੋੜਾ ਜਿਹਾ ਅਜੀਬ ਜਿਹਾ ਲੱਗਣਾ ਜਦੋਂ ਉਹਨਾਂ ਨੇ ਕਿੰਨੇ ਸਾਰੇ ਹੀ ਆਥਣ ਨੂੰ ਆਂਡੇ ਇਕੱਠੇ ਕਰ ਲੈਣੇ। ਫਿਰ ਉਦੋਂ ਆਂਡਾ ਵੇਚਦੇ ਹੁੰਦੇ ਸੀ 25 ਪੈਸੇ ਦਾ ਇੱਕ। ਉਹ ਭਾਈ ਆਉਂਦਾ ਹੁੰਦਾ ਸੀ ਮੂਹਰੇ ਉਹਦੇ, ਉਹ ਸਾਈਕਲ ਦੇ ਮੂਹਰੇ ਉਹ ਬੰਨੀ ਹੁੰਦੀ ਸੀ ਖਾਰੀ ਜੀ, ਉਹ ਜਿੱਦਾਂ ਇਹ ਬਣਾ ਕੇ ਕੱਪੜੇ ਦਾ, ਤੇ ਉਹਦੇ 'ਚ ਉਹ ਆਂਡੇ ਰੱਖਦਾ ਹੁੰਦਾ ਸੀਗਾ ਤੇ 25 ਪੈਸੇ ਦਾ ਇੱਕ ਆਂਡਾ ਲੈ ਕੇ ਜਾਂਦਾ ਹੁੰਦਾ ਸੀ। ਹੁਣ 5 5 ਰੁਪਏ ਦਾ, 6 ਦਾ, ਹੁਣ ਏਦਾਂ ਇੰਨਾ ਰੇਟ ਹੋਇਆ ਪਿਆ। ਇਹ ਚੀਜ਼ਾਂ ਮੇਰੇ ਆਪਦੇ ਵੇਖਣ ਦੀਆਂ ਹੈਗੀਆਂ ਵੀ ਜਾਣੀ ਮੇਰਾ 79 ਦਾ ਬਰਥ ਆ, ਤੇ ਜਿੱਦਾਂ ਮੈਂ ਕਹਿੰਦੀ ਆ ਵੀ 90 ਤੋਂ ਤਾਂ ਪਹਿਲਾਂ ਦਾ ਕੁਛ ਆਪਾਂ ਨੂੰ ਛੋਟੇ ਹੁੰਨੇ ਆ ਭਲਾ ਆਪਾਂ ਨੂੰ ਯਾਦ ਤਾਂ ਹੁੰਦਾ ਹੀ ਆ, ਹੈ ਨਾ। ਹਾਂ, 93 ਚ ਮੈਂ 10ਵੀਂ ਪਾਸ ਕਰ ਲਈ ਸੀ, ਉਦੋਂ ਬਾਅਦ ਚ ਅਸੀਂ ਸਿੱਖਣ ਲੱਗੀਆਂ ਸੀ ਉਹਨਾਂ ਦੇ ਘਰੇ ਤਾਣੀ ਬੁਣਨ, ਉਦੋਂ ਦੀ ਇਹ ਗੱਲ ਆ।
ਤੇ ਕਈ ਕਈ ਗੱਲਾਂ ਆਪਾਂ ਨੂੰ ਯਾਦ ਰਹਿ ਜਾਂਦੀਆਂ ਹੈ ਨਾ। ਕਈ ਵਾਰ ਜਦ ਬੈਠੇ ਸੋਚਦੇ ਆ ਪਿਛਲੇ ਟਾਈਮ ਬਾਰੇ, ਫਿਰ ਇਹ ਸੋਚੀਦਾ ਵੀ ਉਹ ਟਾਈਮ ਨਹੀਂ ਆਉਣਾ ਦੁਬਾਰਾ। ਸਮਾਂ ਵਾਕਈ ਜਿਹੜਾ ਇੱਕ ਵਾਰ ਲੰਘ ਗਿਆ, ਉਹ ਦੁਬਾਰਾ ਨਹੀਂ ਆਉਂਦਾ ਵਾਪਸ। ਹੁਣ ਤਾਂ ਬਹੁਤ ਜ਼ਿਆਦਾ ਫਾਸਟ, ਪਰ ਮੈਨੂੰ ਕਿਤੇ ਕਿਤੇ ਲੱਗਦਾ ਹੁੰਦਾ ਵੀ ਉਹ ਟਾਈਮ ਜਿੱਦਾਂ ਪਹਿਲਾਂ ਸੀਗਾ, ਸਾਡੇ ਤੋਂ ਵੀ ਜਿਹੜਾ ਪਹਿਲਾਂ ਸੀਗਾ ਸਤਯੁਗ, ਉਹ ਕਿਸੇ ਵੇਲੇ ਤਾਂ ਆਊਗਾ ਹੀ। ਅੱਗੇ ਕਿਸੇ ਭੈਣ ਭਰਾ ਦੇ ਕੋਈ ਦੁੱਖ ਸੁੱਖ ਹੋਣਾ ਹੈ ਨਾ, ਤੇ 10-10 ਦਿਨ ਲੋਕਾਂ ਨੇ ਜਾ ਕੇ ਅਗਲੇ ਦੀ ਰਾਤ ਕਟਾਉਣੀਆਂ, ਰਾਤਾਂ ਹੈ ਨਾ, 10 ਦਿਨ ਅਗਲੇ ਦੇ ਘਰੇ। ਤੇ ਹੁਣ ਇਹੋ ਜਿਹਾ ਪਰਦੇਸ ਇਹੋ ਜਿਹੀ ਆਪਾਂ ਨੂੰ ਸਾਰਿਆਂ ਨੂੰ ਪਈ ਆ ਲਲਕ ਕੈਨੇਡਾ ਦੀ, ਵੀ ਜੇ ਕਿਸੇ ਦਾ ਕੋਈ ਨਾਲ ਦਾ ਜੰਮਿਆ ਭੈਣ ਭਰਾ ਜਾਂ ਕੋਈ ਰਿਸ਼ਤੇਦਾਰ ਮੁੱਕ ਜਾਂਦਾ ਹੈ ਨਾ, ਇੱਥੋਂ ਜਾਇਆ ਹੀ ਨਹੀਂ ਜਾਂਦਾ ਕਿਸੇ ਤੋਂ। ਟਾਈਮ ਹੈ ਨਹੀਂ, ਟਾਈਮ ਹੈ ਨਹੀਂ। ਬਹੁਤ ਸਮਾਂ ਆ ਗਿਆ ਹੈਗਾ ਮਾੜਾ। ਤੇ ਬਾਕੀ ਚਲੋ ਜੋ ਕੁਦਰਤ ਦਾ ਹੈ ਨਾ ਦਸਤੂਰ ਆਏ, ਜਿਵੇਂ ਵੀ ਹੋਣਾ ਉਵੇਂ ਹੋ ਕੇ ਹੀ ਰਹਿਣਾ ਹੁੰਦਾ। ਤੇ ਚਲੋ ਜੀ, ਬਣੇ ਰਹੋ ਵੀਡੀਓ ਦੇ ਨਾਲ, ਕਰਦੇ ਰਵਾਂਗੇ ਤੁਹਾਡੇ ਨਾਲ ਗੱਲਾਂ ਬਾਤਾਂ। ਤੇ ਸ਼ਾਮ ਕਾਫੀ ਹੋ ਗਈ ਆ, ਕੋਈ ਨਹੀਂ, ਵੀਡੀਓ the and ਕਰਨ ਦਾ ਵੀ ਟਾਈਮ ਆਇਆ ਪਿਆ ਵਾ। ਤੇ ਪਰ ਹਜੇ ਆਪਾਂ ਦੇਖਦੇ ਆ ਭੈਣ ਦਾ ਕੀ ਕਮੈਂਟ ਆਉਂਦਾ, ਕੀ ਉਹ ਵੀਡੀਓ ਪਾਉਂਦੀ ਆ। ਹੁਣ ਉਹਨੂੰ ਵਿਚਾਰੀ ਨੂੰ YouTube studio ਕਿਹਾ ਸੀਗਾ ਵੀ ਉਹ ਕਰ ਲਾ ਅਪਲੋਡ, ਤੇ ਵੀ ਉਹਦੇ ਤੇ ਫਿਰ ਤੂੰ ਆਪਦੇ ਵਿਊ ਵਗੈਰਾ, ਵਾਚ ਟਾਈਮ, ਉਹਦੇ ਤੇ ਸਬਸਕ੍ਰਾਈਬਰ, ਤੇ ਉਹਦੇ ਤੇ ਦੇਖ ਲਿਆ ਕਰੀਂ। ਉਹਦੇ ਤੇ ਤੈਨੂੰ ਸਾਰੀਆਂ ਵੀਡੀਓ ਉਹਦੇ ਵਿੱਚ ਵੀ ਜਿੱਦਾਂ ਸ਼ੋਅ ਹੋਣ ਲੱਗ ਜਾਣਗੀਆਂ। ਚਲੋ ਜੀ, ਮੈਂ ਤਾਂ ਕਹਿੰਦੀ ਹੁੰਦੀ ਵੀ ਜਿੰਨਾ ਕੁ ਮੈਨੂੰ ਪਤਾ ਵੀ ਮੈਂ ਕਿਸੇ ਦਾ ਫਾਇਦਾ ਹੀ ਕਰਾਂ, ਜਿੰਨਾ ਕੁ ਮੈਨੂੰ ਪਤਾ ਮੈਂ ਗਾਂਹ ਉਦਾਂ ਉਵੇਂ ਅਗਲੇ ਨੂੰ ਦੱਸ ਦਿੰਦੀ ਹੁੰਦੀ ਹਾਂ। ਚਲੋ ਜੀ, ਕਰਦੇ ਰਵਾਂਗੇ ਗੱਲਾਂ ਬਾਤਾਂ, ਮਿਲਦੇ। ਲੋ ਜੀ, ਟਾਈਮ ਹੋ ਗਿਆ ਸ਼ਾਮ ਦਾ ਤੇ ਦਾਲ ਆਪਣੀ ਕੁੱਕਰ ਦੇ ਵਿੱਚ ਲਵਾ ਕੇ ਸੀਟੀ ਰੱਖੀ ਵੀ ਆ। ਤੇ ਇੱਧਰ ਕੱਟ ਲਿਆ ਆਪਾਂ ਹੈਗਾ ਤੜਕਾ, ਪਿਆਜ਼, ਟਮਾਟਰ। ਕਿੰਨੀਆਂ ਮਿਰਚਾਂ ਕੱਟੀਆਂ ਸਿਮਰਨ? ਤਿੰਨ। ਤੇ ਰਸੋਈ ਦਾ ਕੰਮ ਨਿਬੇੜਦੇ ਆ, ਬਰਤਨ ਕਾਫੀ ਸਾਰੇ ਪਏ ਆ। ਲੋ ਜੀ, ਦਾਲ ਆਪਣੀ ਨਮਕ ਪਾਤਾ ਸੀਗਾ, ਸੀਟੀ ਲਵਾਤੀ, ਹੁਣ ਤੜਕਾ ਲਾ ਕੇ ਤੇ ਪਾ ਦਾਂਗੇ ਅਲੱਗ ਤੋਂ ਤੇ ਦਾਲ ਰੈਡੀ ਹੋ ਜੂਗੀ। ਟਾਈਮ ਹੋ ਗਿਆ ਸ਼ਾਮ ਦਾ। ਤੇ ਚਲੋ ਜੀ, ਅੱਜ ਵਾਲੀ ਵੀਡੀਓ the and ਆਪਾਂ ਕਰਦੇ ਆਂ ਇੱਥੇ ਹੀ। ਮਿਲਦੇ ਆਂ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ। ਖੁਸ਼ ਰਹੋ, ਆਬਾਦ ਰਹੋ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਬਾਏ।